ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਆਪਣੇ ਗੁਰੂ ਸਾਹਿਬਾਨਾਂ ਵੱਲੋਂ ਦਿੱਤੇ ਹੋਏ ਚਾਰ ਉਪਦੇਸ਼ ਆਪ ਜੀ ਦੇ ਨਾਲ ਸਾਂਝੇ ਕਰਨ ਜਾ ਰਹੇ ਹਾਂ। ਕਮਾਈ ਵਾਲੇ ਸੰਤ ਮਹਾਂਪੁਰਖ ਜੀ ਕਹਿੰਦੇ ਵੀ ਜੇਕਰ ਕੋਈ ਮਨੁੱਖ ਆਪਣੇ ਗੁਰੂ ਸਾਹਿਬ ਜੀ ਦੇ ਇਹ ਚਾਰ ਬਚਨ ਮੰਨ ਲਵੇ ਤਾਂ ਉਸ ਮਨੁੱਖ ਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਹੁਤ ਕਿਰਪਾ ਹੁੰਦੀ ਆ। ਸਤਿਗੁਰੂ ਸੱਚੇ ਪਾਤਸ਼ਾਹ ਉਸ ਮਨੁੱਖ ਨੂੰ ਬਾਦਸ਼ਾਹੀਆਂ ਬਖਸ਼ ਦਿੰਦੇ ਆ। ਉਹਦੀ ਜ਼ਿੰਦਗੀ ਦੀਆਂ ਜੋ ਵੀ ਦੁੱਖ ਤਕਲੀਫਾਂ ਨੇ, ਜੋ ਵੀ ਪਰੇਸ਼ਾਨੀਆਂ ਨੇ, ਉਹ ਖਤਮ ਹੋ ਜਾਂਦੀਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਉਹਦੀ ਜ਼ਿੰਦਗੀ ਦੇ ਵਿੱਚ ਆਇਆ ਹੋਇਆ ਹਰ ਦੁੱਖ ਸੁੱਖ ਦੇ ਵਿੱਚ ਬਦਲ ਜਾਂਦਾ ਹੈ। ਸੋ ਇਹ ਚਾਰ ਕੰਮ, ਇਹ ਚਾਰ ਬਚਨ ਕਿਹੜੇ ਆ, ਇਹਦੇ ਬਾਰੇ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਗੱਲ ਕਰਾਂਗੇ। ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਜੇ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਕੋਈ ਹੋਰ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਸੋਹਣੇ ਚਰਨਾਂ ਦੇ ਨਾਲ ਜੁੜ ਸਕੇ, ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਪ੍ਰਾਪਤ ਕਰ ਸਕੇ। ਸੋ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਗੁਰੂ ਇਤਿਹਾਸ ਦੇ ਵਿੱਚੋਂ ਇੱਕ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਕਹਿੰਦੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਮੇਂ ਦੀ ਗੱਲ ਆ ਕਿ ਦੋ ਦੋਸਤ ਸਨ, ਦੋਵਾਂ ਦੀ ਬਚਪਨ ਤੋਂ ਹੀ ਬਹੁਤ ਪੱਕੀ ਯਾਰੀ। ਕਹਿੰਦੇ ਜਿਵੇਂ ਜਿਵੇਂ ਵੱਡੇ ਹੋਏ ਦੋਵਾਂ ਦੇ ਰਾਹ ਵੱਖ-ਵੱਖ ਹੋ ਗਏ, ਦੋਵਾਂ ਦਾ ਸੁਭਾਅ ਵੱਖ-ਵੱਖ, ਦੋਵਾਂ ਦੀ ਸੰਗਤ ਵੱਖ-ਵੱਖ। ਕਹਿੰਦੇ ਇੱਕ ਬਹੁਤ ਹੀ ਨੇਕ ਸੁਭਾਅ ਦਾ, ਸ਼ੁਭ ਗੁਣਾਂ ਵਾਲਾ, ਹਰ ਰੋਜ਼ ਗੁਰੂ ਘਰੇ ਜਾਇਆ ਕਰੇ, ਭਜਨ ਬੰਦਗੀ ਕਰਿਆ ਕਰੇ, ਸਤ ਸੰਗਤ ਕਰਿਆ ਕਰੇ, ਤੇ ਦੂਸਰਾ ਉਹਦਾ ਧਿਆਨ ਸਿਰਫ ਮਾੜੇ ਕੰਮਾਂ ਦੇ ਵਿੱਚ। ਕਹਿੰਦੇ ਉਹ ਵਿਸ਼ੇ ਵਿਕਾਰਾਂ ਦੇ ਨਾਲ ਭਰਿਆ ਹੋਇਆ, ਪਰ ਦੋਵਾਂ ਦੇ ਵਿੱਚ ਮਿੱਤਰਤਾ ਬਹੁਤ ਗੂੜ੍ਹੀ ਸੀ। ਹਰ ਰੋਜ਼ ਦੋਵੇਂ ਸ਼ਾਮ ਵੇਲੇ ਜ਼ਰੂਰ ਇੱਕ ਦੂਸਰੇ ਨੂੰ ਮਿਲਦੇ। ਕਹਿੰਦੇ ਦੋਵਾਂ ਦੀ ਮਿੱਤਰਤਾ ਸਿਰਫ ਇੱਕੋ ਗੱਲ ਤੇ ਟਿਕੀ ਹੋਈ ਸੀ ਕਿ ਦੋਵਾਂ ਨੇ ਇਹ ਫੈਸਲਾ ਲਿਆ ਸੀ ਕਿ ਆਪਾਂ ਇੱਕ ਦੂਸਰੇ ਨੂੰ ਟੋਕਣਾ ਨਹੀਂ ਆ। ਜੋ ਮਾੜੇ ਕੰਮ ਕਰਦਾ ਸੀ ਉਹਨੇ ਆਪਣੇ ਦੋਸਤ ਨੂੰ ਕਹਿ ਰੱਖਿਆ ਸੀ ਕਿ ਮੈਂ ਤੈਨੂੰ ਕਦੇ ਵੀ ਆਪਣੇ ਨਾਲ ਮਾੜੀ ਸੰਗਤ ਵਿੱਚ ਜਾਣ ਨੂੰ ਨਹੀਂ ਕਵਾਂਗਾ ਤੇ ਤੂੰ ਵੀ ਮੈਨੂੰ ਕਦੇ ਸਤ ਸੰਗਤ ਵਿੱਚ ਜਾਣ ਨੂੰ ਨਾ ਕਵੀਂ। ਬਸ ਕਹਿੰਦੇ ਇਸੇ ਗੱਲ ਤੇ ਹੀ ਦੋਵਾਂ ਦੀ ਮਿੱਤਰਤਾ ਟਿਕੀ ਸੀ। ਦੋਵੇਂ ਹਰ ਰੋਜ਼ ਮਿਲਦੇ ਜ਼ਰੂਰ ਸਨ, ਪਰ ਇੱਕ ਦੂਸਰੇ ਦੀ ਜ਼ਿੰਦਗੀ ਦੇ ਵਿੱਚ ਦਖਲਅੰਦਾਜ਼ੀ ਬਿਲਕੁਲ ਨਾ ਕਰਦੇ। ਕਹਿੰਦੇ ਇੱਕ ਦਿਨ ਸ਼ੁਭ ਗੁਣਾਂ ਵਾਲਾ ਦੋਸਤ ਗੁਰੂ ਘਰੋਂ ਸਤ ਸੰਗਤ ਕਰਕੇ ਗੁਰੂ ਸਾਹਿਬ ਜੀ ਦਾ ਉਪਦੇਸ਼ ਸੁਣ ਕੇ ਆ ਰਿਹਾ ਸੀ, ਤਾਂ ਰਸਤੇ ਦੇ ਵਿੱਚ ਆਉਂਦਿਆਂ ਆਉਂਦਿਆਂ ਉਹਦੇ ਪੈਰ ਦੇ ਵਿੱਚ ਕੰਡਾ ਚੁੱਭ ਗਿਆ। ਕੰਡਾ ਵੀ ਕਾਫੀ ਤਕੜਾ ਸੀ। ਕਹਿੰਦੇ ਉਹਨੇ ਪੈਰ ਦੇ ਵਿੱਚੋਂ ਕੰਡਾ ਤਾਂ ਕੱਢ ਲਿਆ, ਪਰ ਪੈਰ ਦੇ ਵਿੱਚੋਂ ਖੂਨ ਬਹੁਤ ਵਗਿਆ। ਕਹਿੰਦੇ ਉਹਨੇ ਇੱਕ ਕੱਪੜੇ ਦੇ ਨਾਲ ਆਪਣੇ ਪੈਰ ਨੂੰ ਬੰਨ੍ਹ ਲਿਆ ਅਤੇ ਲੜਖੜਾਉਂਦੇ ਹੋਏ ਪੈਰਾਂ ਦੇ ਨਾਲ ਆਪਣੇ ਦੋਸਤ ਵੱਲ ਚੱਲ ਪਿਆ, ਕਿਉਂਕਿ ਸ਼ਾਮ ਦਾ ਟਾਈਮ ਸੀ, ਦੋਵਾਂ ਨੇ ਮਿਲਣਾ ਸੀ, ਹਰ ਰੋਜ਼ ਇੱਕੋ ਥਾਂ ਤੇ ਹੀ ਦੋਵੇਂ ਮਿਲਦੇ ਸਨ। ਕਹਿੰਦੇ ਬਸ ਇਹ ਲੜਖੜਾਉਂਦਾ ਹੋਇਆ ਉਧਰ ਨੂੰ ਤੁਰ ਪਿਆ ਤੇ ਇੱਧਰ ਮਾੜੇ ਕੰਮ ਕਰਨ ਵਾਲਾ ਦੋਸਤ ਉਹ ਵੀ ਆਪਣੇ ਇਹ ਸ਼ੁਭ ਗੁਣਾਂ ਵਾਲੇ ਦੋਸਤ ਨੂੰ ਉਡੀਕ ਰਿਹਾ ਸੀ। ਉਡੀਕਦਿਆਂ ਉਡੀਕਦਿਆਂ ਜਦ ਦੇਰ ਹੋ ਗਈ ਤਾਂ ਉਹਦਾ ਮਨ ਕਾਹਲਾ ਪੈ ਗਿਆ ਕਿ ਅੱਜ ਇਹ ਇੰਨਾ ਲੇਟ ਕਿਉਂ ਹੋ ਗਿਆ, ਅਜੇ ਤੱਕ ਆਇਆ ਕਿਉਂ ਨਹੀਂ। ਤੇ ਕਈਆਂ ਦਾ ਸੁਭਾਅ ਹੁੰਦਾ ਹੈ ਨਾ, ਜਦੋਂ ਮਨ ਕਾਹਲਾ ਜਿਹਾ ਪੈ ਜਾਵੇ ਤਾਂ ਉਹ ਇੱਧਰ ਉੱਧਰ ਹੱਥ ਪੈਰ ਮਾਰਨੇ ਸ਼ੁਰੂ ਕਰ ਦਿੰਦੇ ਆ। ਉਸੇ ਹੀ ਤਰ੍ਹਾਂ ਕਹਿੰਦੇ ਉਹਨੇ ਵੀ ਭੁੰਜੇ ਮਿੱਟੀ ਦੇ ਵਿੱਚ ਜ਼ੋਰ ਦੀ ਆਪਣਾ ਪੈਰ ਮਾਰਿਆ। ਜਦੋਂ ਭੁੰਜੇ ਮਿੱਟੀ ਦੇ ਵਿੱਚ ਪੈਰ ਮਾਰਿਆ ਤਾਂ ਇਹਨੂੰ ਇੰਜ ਲੱਗਿਆ ਵੀ ਜਿਵੇਂ ਮਿੱਟੀ ਦੇ ਵਿੱਚ ਕੋਈ ਚੀਜ਼ ਦੱਬੀ ਆ ਜੋ ਇਹਦੇ ਪੈਰ ਦੇ ਨਾਲ ਟਕਰਾਈ। ਕਹਿੰਦੇ ਇਹਨੇ ਜਲਦੀ ਦੇ ਨਾਲ ਹੱਥ ਦੇ ਨਾਲ ਉਸ ਥਾਂ ਤੋਂ ਮਿੱਟੀ ਪਾਸੇ ਹਟਾਈ ਤਾਂ ਦੇਖਿਆ ਮਿੱਟੀ ਦੇ ਵਿੱਚ ਤਾਂ ਇੱਕ ਗਾਗਰ ਦੱਬੀ ਸੀ। ਕਹਿੰਦੇ ਜਦੋਂ ਇਹਨੇ ਮਿੱਟੀ ਹਟਾ ਕੇ ਗਾਗਰ ਕੱਢੀ ਤਾਂ ਦੇਖ ਕੇ ਹੈਰਾਨ ਹੋ ਗਿਆ। ਉਹ ਗਾਗਰ ਕੋਲਿਆਂ ਦੇ ਨਾਲ ਭਰੀ ਹੋਈ ਸੀ ਤੇ ਉਹਦੇ ਵਿੱਚ ਇੱਕ ਮੋਹਰ ਸੋਨੇ ਦੀ। ਕਹਿੰਦੇ ਉਹ ਕੋਲਿਆਂ ਦੇ ਨਾਲ ਭਰੀ ਹੋਈ ਗਾਗਰ ਦੇ ਵਿੱਚੋਂ ਇੱਕ ਸੋਨੇ ਦੀ ਮੋਹਰ ਪਾ ਕੇ ਇਹ ਮਨੁੱਖ, ਇਹ ਦੋਸਤ ਇੰਨਾ ਖੁਸ਼ ਹੋਇਆ ਅਤੇ ਸੋਚਣ ਲੱਗਾ ਕਿ ਜਦੋਂ ਮੇਰਾ ਦੋਸਤ ਆਵੇਗਾ ਮੈਂ ਉਹਨੂੰ ਇਹ ਮੋਹਰ ਵਿਖਾਵਾਂਗਾ। ਕਹਿੰਦੇ ਉਨੀ ਦੇਰ ਤੱਕ ਦੂਰੋਂ ਇਹਦਾ ਧਿਆਨ ਪੈ ਗਿਆ ਆਪਣੇ ਦੋਸਤ ਵੱਲ ਜੋ ਪੈਰ ਲੰਗਾ ਕੇ ਤੁਰਦਾ ਹੋਇਆ ਆ ਰਿਹਾ ਸੀ। ਇਹਨੇ ਪੁੱਛਿਆ ਵੀ ਭਰਾਵਾ ਤੇਰੇ ਪੈਰ ਨੂੰ ਕੀ ਹੋਇਆ, ਤੂੰ ਇਸ ਤਰ੍ਹਾਂ ਕਿਉਂ ਤੁਰ ਰਿਹਾ ਹੈ? ਤਾਂ ਉਹ ਦੋਸਤ ਨੇ ਦੱਸਿਆ ਵੀ ਮੈਂ ਗੁਰੂ ਘਰੋਂ ਆ ਰਿਹਾ ਸੀ, ਥੋੜਾ ਹਨੇਰਾ ਹੋ ਗਿਆ, ਮੈਨੂੰ ਪਤਾ ਨਹੀਂ ਲੱਗਿਆ, ਮੇਰੇ ਪੈਰ ਦੇ ਵਿੱਚ ਇੱਕ ਕੰਡਾ ਚੁੱਭ ਗਿਆ। ਉਹ ਕੰਡਾ ਵੱਜਣ ਕਰਕੇ ਮੇਰੇ ਪੈਰ ਦੇ ਵਿੱਚ ਬਹੁਤ ਦਰਦ ਹੋ ਰਿਹਾ ਏ, ਖੂਨ ਵੀ ਬਹੁਤ ਵਗਿਆ। ਕਹਿੰਦਾ ਇਹ ਗੱਲ ਸੁਣ ਕੇ ਮਾੜੇ ਕੰਮ ਕਰਨ ਵਾਲਾ ਦੋਸਤ ਉੱਚੀ ਉੱਚੀ ਹੱਸਣ ਲੱਗਾ, ਕਹਿਣ ਲੱਗਾ ਹੋਰ ਕਰ ਲੈ ਚੰਗੇ ਕੰਮ, ਤੂੰ ਤਾਂ ਕਹਿੰਦਾ ਏ ਕਿ ਨੇਕ ਕੰਮ ਕਰਨ ਵਾਲਿਆਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਬੜੀ ਕਿਰਪਾ ਕਰਦੇ ਨੇ, ਆਹ ਕਿਰਪਾ ਕੀਤੀ ਹੈ ਤੇਰੇ ਤੇ। ਤੂੰ ਤਾਂ ਹਰ ਰੋਜ਼ ਅੰਮ੍ਰਿਤ ਵੇਲੇ ਉੱਠਦਾ ਏ, ਭਜਨ ਬੰਦਗੀ ਕਰਦਾ ਏ, ਹਰ ਰੋਜ਼ ਗੁਰੂ ਘਰੇ ਜਾਂਦਾ ਏ, ਆਪਣੇ ਗੁਰੂ ਦਾ ਉਪਦੇਸ਼ ਸੁਣ ਕੇ ਆਉਣਾ ਏ, ਤੇਰੀ ਭਜਨ ਬੰਦਗੀ ਦਾ, ਤੇਰੇ ਨੇਕ ਕੰਮਾਂ ਦਾ ਗੁਰੂ ਨੇ ਤੈਨੂੰ ਆਹ ਫਲ ਦਿੱਤਾ। ਇੱਧਰ ਮੇਰੇ ਵੱਲ ਦੇਖ, ਮੈਂ ਮਾੜੇ ਕੰਮ ਵੀ ਕਰਦਾ ਹਾਂ ਅਤੇ ਇੱਧਰ ਦੇਖ ਤਾਂ ਵੀ ਮੈਨੂੰ ਇੱਕ ਸੋਨੇ ਦੀ ਮੋਹਰ ਮਿਲੀ ਆ। ਕਹਿੰਦੇ ਹੁਣ ਇਹ ਸ਼ੁਭ ਗੁਣਾਂ ਵਾਲਾ ਵਿਅਕਤੀ ਕੋਈ ਕੱਚਾ ਨਹੀਂ ਸੀ, ਉਹਨੂੰ ਆਪਣੇ ਗੁਰੂ ਦੇ ਉੱਤੇ ਪੂਰਾ ਭਰੋਸਾ ਸੀ। ਉਹਨੇ ਕਿਹਾ ਦੋਸਤ ਜੋ ਵੀ ਮੇਰੇ ਨਾਲ ਹੋਇਆ ਏ ਨਾ, ਇਹਦੇ ਵਿੱਚ ਮੇਰੀ ਕਿਤੇ ਨਾ ਕਿਤੇ ਭਲਾਈ ਹੀ ਲੁਕੀ ਹੋਵੇਗੀ, ਮੈਨੂੰ ਆਪਣੇ ਗੁਰੂ ਦੇ ਉੱਤੇ ਪੂਰਾ ਭਰੋਸਾ ਏ। ਕਹਿੰਦੇ ਮਾੜੇ ਕੰਮ ਕਰਨ ਵਾਲਾ ਦੋਸਤ ਕਹਿਣ ਲੱਗਾ ਕਿ ਤੇਰਾ ਗੁਰੂ ਕਿਹੜਾ ਏ, ਅੱਜ ਮੈਨੂੰ ਵੀ ਵਿਖਾ, ਉਹਨੇ ਤੈਨੂੰ ਕੈਸੀ ਸਿੱਖਿਆ ਦਿੱਤੀ ਆ ਜਿਹੜਾ ਤੇਰੇ ਨਾਲ ਇੰਨਾ ਕੁਝ ਹੋ ਗਿਆ, ਤੇਰਾ ਭਰੋਸਾ ਹੀ ਆਪਣੇ ਗੁਰੂ ਤੋਂ ਨਹੀਂ ਹਿੱਲਿਆ। ਚੱਲ ਅੱਜ ਮੈਨੂੰ ਵੀ ਆਪਣੇ ਗੁਰੂ ਕੋਲ ਲੈ ਕੇ ਜਾ, ਮੈਂ ਵੀ ਦੇਖਾਂ ਕਿ ਉਹ ਗੁਰੂ ਕਿਹੜਾ ਹੈ। ਕਹਿੰਦੇ ਉਹ ਦੋਸਤ ਉਸੇ ਵੇਲੇ ਹੀ ਆਪਣੇ ਦੋਸਤ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਲੈ ਗਿਆ। ਕਹਿੰਦੇ ਜਦੋਂ ਇਹ ਦੋਵੇਂ ਦੋਸਤ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਪਹੁੰਚੇ ਤਾਂ ਪਾਤਸ਼ਾਹ ਨੇ ਪੁੱਛਿਆ ਵੀ ਭਾਈ ਇਹ ਕੌਣ ਆ?
ਤਾਂ ਕਹਿੰਦੇ ਸ਼ੁਭ ਗੁਣਾਂ ਵਾਲੇ ਦੋਸਤ ਨੇ ਕਿਹਾ, ਸਤਿਗੁਰ ਸੱਚੇ ਪਾਤਸ਼ਾਹ, ਇਹ ਮੇਰਾ ਦੋਸਤ ਆ ਤੇ ਤੁਹਾਡੇ ਦਰਸ਼ਨ ਕਰਨ ਦੇ ਲਈ ਆਇਆ ਹੈ। ਸਤਿਗੁਰ ਸੱਚੇ ਪਾਤਸ਼ਾਹ ਕਹਿਣ ਲੱਗੇ, ਦਰਸ਼ਨ ਕਰਨ ਦੇ ਲਈ ਆਇਆ ਏ ਜਾਂ ਫਿਰ ਕੁਝ ਸਵਾਲ ਕਰਨ ਦੇ ਲਈ ਆਇਆ ਹੈ? ਕਿਉਂਕਿ ਅੰਤਰਜਾਮੀ ਪਾਤਸ਼ਾਹ ਦਿਲਾਂ ਦੀਆਂ ਜਾਣਨ ਵਾਲੇ ਸਭ ਜਾਣਦੇ ਸਨ, ਕਿਉਂਕਿ ਉਸ ਮਨੁੱਖ ਦੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਸੀ ਕਿ ਮੈਂ ਇਹਦੇ ਗੁਰੂ ਨੂੰ ਮਿਲ ਕੇ ਪੁੱਛਾਂਗਾ ਕਿ ਤੁਸੀਂ ਤਾਂ ਇਹਨੂੰ ਹਰ ਰੋਜ਼ ਇਹ ਉਪਦੇਸ਼ ਦਿੰਦੇ ਹੋ ਕਿ ਚੰਗੇ ਕੰਮ ਕਰਕੇ ਚੰਗੇ ਕਰਮ ਬਣਦੇ ਆ, ਮਾੜੇ ਕੰਮ ਕਰਕੇ ਮਾੜੇ ਕਰਮ ਬਣਦੇ ਆ, ਮਾੜੇ ਕਰਮਾਂ ਦਾ ਮਾੜਾ ਫਲ ਮਿਲਦਾ ਏ। ਪਰ ਇੱਧਰ ਦੇਖੋ, ਮੈਂ ਤਾਂ ਕੰਮ ਮਾੜੇ ਕਰਦਾ ਹਾਂ, ਪਰ ਮਾੜੇ ਕੰਮ ਕਰਨ ਦੇ ਬਾਵਜੂਦ ਵੀ ਮੈਨੂੰ ਸੋਨੇ ਦੀ ਮੋਹਰ ਮਿਲੀ ਆ ਅਤੇ ਇਹ ਸਤ ਸੰਗਤ ਕਰਕੇ ਜਾ ਰਿਹਾ ਸੀ, ਇਹਦੇ ਪੈਰ ਦੇ ਵਿੱਚ ਕੰਡਾ ਚੁੱਭ ਗਿਆ। ਕਹਿੰਦੇ ਜਦੋਂ ਅੰਤਰਜਾਮੀ ਪਾਤਸ਼ਾਹ ਨੇ ਦਿਲ ਦੀ ਬੁੱਝ ਲਈ ਤਾਂ ਉਹ ਦੋਸਤ ਕਹਿਣ ਲੱਗਾ ਵੀ ਹਾਂਜੀ ਗੁਰੂ ਸਾਹਿਬ ਜੀ, ਜੇਕਰ ਤੁਸੀਂ ਜਾਣ ਲਿਆ ਹੈ ਕਿ ਮੇਰੇ ਮਨ ਦੇ ਵਿੱਚ ਕਿਹੜੇ ਸਵਾਲ ਆ ਤਾਂ ਫਿਰ ਇਹਨਾਂ ਦੇ ਜਵਾਬ ਵੀ ਜ਼ਰੂਰ ਦਿਓ। ਤੇ ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਸ ਵਕਤ ਸਮਝਾਉਣਾ ਕੀਤਾ, ਕਿਹਾ ਕਿ ਜਿਹੜੇ ਸਵਾਲ ਤੇਰੇ ਮਨ ਦੇ ਵਿੱਚ ਵਾਰ-ਵਾਰ ਉੱਠ ਰਹੇ ਨੇ ਕਿ ਇਹ ਹਰ ਰੋਜ਼ ਨਾਮ ਜਪਦਾ ਹੈ, ਭਜਨ ਬੰਦਗੀ ਕਰਦਾ ਹੈ, ਗੁਰੂ ਘਰੇ ਆ ਕੇ ਸੇਵਾ ਕਰਦਾ ਹੈ, ਸਤ ਸੰਗਤ ਕਰਦਾ ਹੈ, ਇਹਦੇ ਨਾਲ ਮਾੜਾ ਕਿਉਂ ਹੋਇਆ ਤੇ ਤੇਰੇ ਨਾਲ ਇਹ ਚੰਗਾ ਕਿਉਂ ਹੋਇਆ? ਤਾਂ ਫਿਰ ਸੁਣ, ਤੈਨੂੰ ਇਹ ਜੋ ਸੋਨੇ ਦੀ ਇੱਕ ਮੋਹਰ ਮਿਲੀ ਆ, ਇਹ ਦੱਸ ਕਿੱਥੋਂ ਮਿਲੀ ਆ? ਤਾਂ ਉਹਨੇ ਕਿਹਾ, ਸੋਨੇ ਦੀ ਗਾਗਰ ਮਿੱਟੀ ਦੇ ਵਿੱਚ ਦੱਬੀ ਸੀ, ਅਚਾਨਕ ਮੇਰਾ ਪੈਰ ਵੱਜ ਗਿਆ, ਉਹ ਗਾਗਰ ਮੈਨੂੰ ਲੱਭ ਗਈ। ਜਦੋਂ ਗਾਗਰ ਨੂੰ ਖੋਲ ਕੇ ਦੇਖਿਆ ਤਾਂ ਉਹਦੇ ਵਿੱਚ ਇਹ ਸੋਨੇ ਦੀ ਮੋਹਰ ਸੀ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿਹਾ, ਸਿਰਫ ਸੋਨੇ ਦੀ ਮੋਹਰ ਤਾਂ ਨਹੀਂ ਸੀ, ਉਹਦੇ ਵਿੱਚ ਹੋਰ ਵੀ ਕੁਝ ਸੀ। ਤੇ ਇਹਨੇ ਦੱਸਿਆ ਕਿ ਹਾਂਜੀ ਗੁਰੂ ਸਾਹਿਬ ਜੀ, ਬਾਕੀ ਗਾਗਰ ਕੋਲੇ ਦੇ ਨਾਲ ਭਰੀ ਹੋਈ ਸੀ। ਗੁਰੂ ਸਾਹਿਬ ਜੀ ਨੇ ਕਿਹਾ ਵੀ ਕੀ ਤੈਨੂੰ ਪਤਾ ਹੈ ਕਿ ਉਹ ਕੋਲੇ ਦੀ ਥਾਂ ਤੇ ਵੀ ਪਹਿਲਾਂ ਸੋਨੇ ਦੀਆਂ ਮੋਹਰਾਂ ਹੀ ਸਨ ਅਤੇ ਉਹ ਸਾਰੀਆਂ ਤੈਨੂੰ ਮਿਲਣੀਆਂ ਸੀ। ਪਿਛਲੇ ਜਨਮ ਦੇ ਵਿੱਚ ਤੂੰ ਬਹੁਤ ਨੇਕ ਕੰਮ ਕੀਤੇ ਸੀ, ਬਹੁਤ ਚੰਗੇ ਕੰਮ ਕਰਕੇ ਆਇਆ, ਬੜੀ ਭਜਨ ਬੰਦਗੀ ਕੀਤੀ ਤੇ ਉਹਦੇ ਬਦਲੇ ਤੈਨੂੰ ਇਸ ਜਨਮ ਦੇ ਵਿੱਚ ਬਹੁਤ ਸੁੱਖ ਮਿਲੇ। ਪ੍ਰਮਾਤਮਾ ਨੇ ਤੇਰੇ ਕਰਮਾਂ ਦੇ ਵਿੱਚ ਰਾਜ ਭਾਗ ਲਿਖਿਆ ਸੀ, ਤੈਨੂੰ ਇਹ ਸੋਨੇ ਦੀਆਂ ਮੋਹਰਾਂ ਦੇ ਨਾਲ ਭਰੀ ਹੋਈ ਗਾਗਰ ਮਿਲਣੀ ਸੀ, ਪਰ ਤੂੰ ਕੀ ਕੀਤਾ? ਤੂੰ ਇਸ ਜਾਮੇ ਦੇ ਵਿੱਚ ਆ ਕੇ ਮਾੜੇ ਕੰਮ ਕਰਨੇ ਸ਼ੁਰੂ ਕਰ ਦਿੱਤੇ ਤੇ ਪਿਛਲੇ ਜਨਮ ਦੇ ਜੋ ਤੂੰ ਨੇਕ ਕੰਮ ਕੀਤੇ ਸਨ, ਚੰਗੇ ਕਰਮ ਬਣਾਏ ਸੀ, ਤੂੰ ਸਾਰੇ ਗਵਾ ਲਏ। ਇਸ ਕਰਕੇ ਤੇਰੇ ਕੋਲ ਸਿਰਫ ਇੱਕ ਸੋਨੇ ਦੀ ਮੋਹਰ ਬਚੀ ਤੇ ਬਾਕੀ ਤੂੰ ਮਾੜੇ ਕੰਮ ਕਰਕੇ ਆਪਣੇ ਨੇਕ ਕੰਮਾਂ ਨੂੰ ਕੋਲਾ ਬਣਾ ਲਿਆ, ਚੰਗੇ ਕਰਮਾਂ ਨੂੰ ਕੋਲਾ ਬਣਾ ਲਿਆ। ਕਹਿੰਦੇ ਇਹ ਗੱਲ ਸੁਣ ਕੇ ਉਹ ਮੱਥੇ ਤੇ ਹੱਥ ਮਾਰ ਕੇ ਪਛਤਾਉਣ ਲੱਗਾ। ਗੁਰੂ ਸਾਹਿਬ ਜੀ ਨੇ ਕਿਹਾ, ਅਜੇ ਵੀ ਪਛਤਾ ਲੈ, ਤੂੰ ਅਜੇ ਵੀ ਇੱਕ ਮੋਹਰ ਦੇ ਲਈ ਮਾਲਕ ਦਾ ਸ਼ੁਕਰਾਨਾ ਕਰ ਅਤੇ ਪਰਮ ਪਿਤਾ ਪਰਮਾਤਮਾ ਦੇ ਅੱਗੇ ਢਹਿ ਪੈ। ਮਨ ਵਿੱਚ ਨਿਸ਼ਚਾ ਕਰ ਲੈ ਕਿ ਮੈਂ ਅੱਜ ਤੋਂ ਬਾਅਦ ਕਦੇ ਵੀ ਮਾੜੇ ਕੰਮ ਨਹੀਂ ਕਰਾਂਗਾ। ਅੱਜ ਤੋਂ ਬਾਅਦ ਨੇਕ ਕੰਮ ਕਰਨੇ ਸ਼ੁਰੂ ਕਰ ਦੇ, ਮਾਲਕ ਦੀ ਭਜਨ ਬੰਦਗੀ ਕਰਨੀ ਸ਼ੁਰੂ ਕਰ ਦੇ, ਮਾਲਕ ਤੈਨੂੰ ਬਖਸ਼ ਦੇਵੇਗਾ। ਕਹਿੰਦੇ ਉਹ ਦੋਸਤ ਨੇ ਕਿਹਾ, ਸਤਿਗੁਰ ਸੱਚੇ ਪਾਤਸ਼ਾਹ, ਜੋ ਤੁਸੀਂ ਕਿਹਾ ਸੱਤ ਬਚਨ, ਮੈਂ ਏਦਾਂ ਹੀ ਕਰਾਂਗਾ, ਪਰ ਮੇਰੇ ਦੂਸਰੇ ਸਵਾਲ ਦਾ ਜਵਾਬ ਵੀ ਮੈਨੂੰ ਦੇ ਦਿਓ ਕਿ ਮੈਂ ਤਾਂ ਆਪਣੇ ਮਾੜੇ ਕੰਮਾਂ ਕਰਕੇ ਆਪਣੇ ਪੁੰਨ ਗਵਾ ਲਏ, ਆਪਣੇ ਚੰਗੇ ਕਰਮ ਕੋਲਾ ਬਣਾ ਲਏ, ਪਰ ਮੇਰਾ ਇਹ ਦੋਸਤ ਇਹ ਤਾਂ ਚੰਗੇ ਕੰਮ ਹੀ ਕਰ ਰਿਹਾ ਸੀ, ਇਹਦੇ ਸੂਲ ਕਿਉਂ ਵੱਜੀ? ਤਾਂ ਗੁਰੂ ਸਾਹਿਬ ਜੀ ਮੁਸਕਰਾਏ, ਕਹਿਣ ਲੱਗੇ, ਤੇਰਾ ਇਹ ਦੋਸਤ ਪਿਛਲੇ ਜਨਮ ਦੇ ਵਿੱਚ ਬਹੁਤ ਪਾਪ ਕਮਾ ਕੇ ਆਇਆ, ਬੜੇ ਮਾੜੇ ਕਰਮ ਕੀਤੇ ਸਨ ਇਹਨੇ, ਤੇ ਇਹਦੇ ਪਾਪਾਂ ਦੀ, ਇਹਦੇ ਮਾੜੇ ਕਰਮਾਂ ਦੀ ਸਜ਼ਾ ਇਹਨੂੰ ਇਸ ਜਨਮ ਦੇ ਵਿੱਚ ਸੂਲੀ ਤੇ ਚੜਾ ਕੇ ਮਿਲਣੀ ਸੀ। ਮਤਲਬ ਇਹਨੂੰ ਸੂਲੀ ਤੇ ਚੜਾਇਆ ਜਾਣਾ ਸੀ, ਪਰ ਇਹਨੇ ਇਸ ਜਨਮ ਦੇ ਵਿੱਚ ਆ ਕੇ ਸਤਸੰਗਤ ਕਰਨੀ ਸ਼ੁਰੂ ਕਰ ਦਿੱਤੀ, ਭਜਨ ਬੰਦਗੀ ਕਰਨੀ ਸ਼ੁਰੂ ਕਰ ਦਿੱਤੀ। ਇਸ ਕਰਕੇ ਇਹਨੇ ਭਜਨ ਬੰਦਗੀ ਕਰ ਕਰਕੇ, ਚੰਗੇ ਕੰਮ ਕਰ ਕਰਕੇ, ਸੇਵਾ ਸਿਮਰਨ ਕਰਕੇ ਆਪਣੇ ਮਾੜੇ ਕਰਮ ਕਟਵਾ ਲਏ ਤੇ ਇਹਦੀ ਸੂਲੀ ਤੋਂ ਸੂਲ ਬਣ ਗਈ। ਇਹਦਾ ਛੁਟਕਾਰਾ ਹੁਣ ਸਿਰਫ ਇਸ ਪੈਰ ਦੇ ਵਿੱਚ ਵੱਜੇ ਹੋਏ ਕੰਡੇ ਕਰਕੇ ਹੋ ਗਿਆ। ਗੁਰੂ ਸਾਹਿਬ ਜੀ ਨੇ ਉਸ ਵਕਤ ਸਮਝਾਉਣਾ ਕੀਤਾ ਕਿ ਮਨੁੱਖ ਨੂੰ ਉਹੀ ਮਿਲਦਾ ਹੈ ਜੋ ਉਹਨੇ ਕਮਾਇਆ ਹੋਵੇ। ਇਸ ਕਰਕੇ ਸੇਵਾ ਸਿਮਰਨ ਕਰਕੇ, ਭਜਨ ਬੰਦਗੀ ਕਰਕੇ ਆਪਣੇ ਪੁੰਨ ਬਣਾਉਣੇ ਆ, ਆਪਣੇ ਚੰਗੇ ਕਰਮ ਬਣਾਉਣੇ ਆ। ਭਜਨ ਬੰਦਗੀ ਕਰਨ ਦੇ ਨਾਲ, ਸੇਵਾ ਸਿਮਰਨ ਕਰਨ ਦੇ ਨਾਲ, ਜ਼ਿੰਦਗੀ ਦੇ ਵਿੱਚ ਨੇਕ ਕੰਮ ਕਰਨ ਦੇ ਨਾਲ ਸਾਡੇ ਪੁੰਨ ਬਣਦੇ ਆ, ਸਾਡੇ ਚੰਗੇ ਕਰਮ ਬਣਦੇ ਆ ਤੇ ਪਿਛਲੇ ਮਾੜੇ ਕਰਮ ਕੱਟੇ ਵੀ ਜਾਂਦੇ ਆ। ਧੰਨ ਧੰਨ ਬਾਬਾ ਨੰਦ ਸਿੰਘ ਜੀ ਅਕਸਰ ਬਚਨ ਕਰਦੇ ਸਨ ਕਿ ਬੰਦਿਆ, ਜਿਹੜੇ ਸੁੱਖ ਤੂੰ ਅੱਜ ਭੋਗ ਰਿਹਾ ਏ, ਜੇਕਰ ਤੇਰੀ ਜ਼ਿੰਦਗੀ ਦੇ ਵਿੱਚ ਅੱਜ ਸੁੱਖ ਤੈਨੂੰ ਮਿਲ ਰਹੇ ਹੈ ਨਾ, ਇਹ ਜ਼ਰੂਰ ਪਿੱਛੇ ਤੂੰ ਕੋਈ ਨੇਕ ਕੰਮ ਕੀਤੇ ਸੀ, ਭਜਨ ਬੰਦਗੀ ਕੀਤੀ ਸੀ, ਨਾਮ ਜਪਿਆ ਸੀ, ਇਸ ਕਰਕੇ ਤੈਨੂੰ ਸੁੱਖ ਮਿਲ ਰਹੇ ਆ। ਤੇ ਜਿਹੜਾ ਨਾਮ ਤੂੰ ਅੱਜ ਜਪ ਰਿਹਾ ਏ, ਜਿਹੜੀ ਭਜਨ ਬੰਦਗੀ ਤੂੰ ਅੱਜ ਕਰ ਰਿਹਾ ਹੈ, ਨੇਕ ਕੰਮ ਅੱਜ ਕਰ ਰਿਹਾ ਹੈ, ਇਹਦਾ ਫਲ ਤੈਨੂੰ ਅੱਗੇ ਮਿਲਣਾ ਹੈ। ਸੋ ਇਸ ਕਰਕੇ ਸਾਨੂੰ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ, ਕਮਾਈ ਵਾਲੇ ਸੰਤ ਮਹਾਂਪੁਰਖਾਂ ਨੇ ਵਾਰ-ਵਾਰ ਇਹ ਗੱਲ ਸਮਝਾਉਣੀ ਕੀਤੀ ਆ ਕਿ ਸਾਨੂੰ ਜੋ ਮਿਲਣਾ ਹੈ ਸਾਡੇ ਹੀ ਕੀਤੇ ਹੋਏ ਕਰਮਾਂ ਦਾ ਫਲ ਮਿਲਣਾ ਹੈ। ਤੇ ਫਿਰ ਕਿਉਂ ਨਾ ਆਪਾਂ ਵੀ ਆਪਣੇ ਚੰਗੇ ਕਰਮ ਬਣਾਈਏ। ਮਹਾਂਪੁਰਖ ਜੀ ਕਹਿੰਦੇ, ਹਰ ਰੋਜ਼ ਅੰਮ੍ਰਿਤ ਵੇਲੇ ਉੱਠੋ, ਆਪਣੇ ਦਿਨ ਦੀ ਸ਼ੁਰੂਆਤ ਹੀ ਭਜਨ ਬੰਦਗੀ ਤੋਂ ਕਰੋ, ਆਪਣੇ ਦਿਨ ਦੀ ਸ਼ੁਰੂਆਤ ਨੇਕ ਕਮਾਈ ਤੋਂ ਕਰੋ। ਸਵੇਰੇ ਸਵੇਰ ਤਿੰਨ ਤੋਂ ਲੈ ਕੇ ਛੇ ਵਜੇ ਤੱਕ ਜਿੰਨਾ ਹੋ ਸਕੇ ਨਾਮ ਜਪੋ, ਭਜਨ ਬੰਦਗੀ ਕਰੋ, ਗੁਰੂ ਘਰੇ ਜਾ ਕੇ ਸੇਵਾ ਕਰੋ, ਸਿਮਰਨ ਕਰੋ। ਕਿਉਂਕਿ ਗੁਰੂ ਘਰ ਦੇ ਵਿੱਚ ਜਾ ਕੇ ਜਦੋਂ ਆਪਾਂ ਇੱਕ ਤੀਲਾ ਵੀ ਚੁੱਕ ਕੇ ਇੱਥੋਂ ਉੱਥੇ ਰੱਖ ਦਿੰਨੇ ਆ ਨਾ, ਉਹਦੇ ਬਦਲੇ ਵੀ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਉੱਤੇ ਬਹੁਤ ਕਿਰਪਾ ਕਰਦੇ ਆ। ਇਸ ਲਈ ਜਦੋਂ ਵੀ ਗੁਰੂ ਘਰੇ ਜਾਣ ਦਾ ਮੌਕਾ ਮਿਲੇ, ਗੁਰੂ ਸਾਹਿਬ ਜੀ ਨੇ ਸਾਨੂੰ ਦੋਵੇਂ ਵਕਤ ਗੁਰੂ ਘਰ ਜਾਣ ਨੂੰ ਕਿਹਾ ਏ, ਪਰ ਜੇਕਰ ਜ਼ਿੰਦਗੀ ਦੇ ਰੁਝੇਵੇਂ ਬਹੁਤ ਜ਼ਿਆਦਾ ਨੇ ਤਾਂ ਫਿਰ ਘੱਟੋ ਘੱਟ ਦਿਨ ਦੇ ਵਿੱਚ ਇੱਕ ਵੇਲੇ ਤਾਂ ਗੁਰੂ ਘਰੇ ਜ਼ਰੂਰ ਜਾਣਾ ਚਾਹੀਦਾ ਹੈ। ਅਤੇ ਜਦੋਂ ਵੀ ਗੁਰੂ ਘਰੇ ਜਾਈਏ, ਕੋਸ਼ਿਸ਼ ਕਰਨੀ ਆ ਕਿ ਕੁਝ ਸਮਾਂ ਗੁਰੂ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਨਾਮ ਜਪਿਆ ਜਾਵੇ, ਜਾਂ ਜੇਕਰ ਗੁਰਬਾਣੀ ਦਾ ਪਾਠ ਹੋ ਰਿਹਾ ਹੈ ਤਾਂ ਫਿਰ ਧਿਆਨ ਦੇ ਨਾਲ ਸੁਣਿਆ ਜਾਵੇ ਕਿ ਗੁਰੂ ਸਾਹਿਬ ਜੀ ਸਾਨੂੰ ਕੀ ਸਮਝਾ ਰਹੇ ਨੇ। ਗੁਰੂ ਘਰੇ ਜਾ ਕੇ ਸੰਗਤ ਦੀ ਸੇਵਾ ਕਰਨੀ, ਸੰਗਤ ਦੇ ਵਿੱਚ ਬੈਠ ਕੇ ਨਾਮ ਜਪਣ ਦਾ, ਭਜਨ ਬੰਦਗੀ ਕਰਨ ਦਾ ਬਹੁਤ ਫਲ ਹੈ। ਮਹਾਂਪੁਰਖ ਜੀ ਕਹਿੰਦੇ ਹੁੰਦੇ ਆ ਵੀ ਜਦੋਂ ਆਪਾਂ ਸੰਗਤ ਦੇ ਵਿੱਚ ਬੈਠ ਕੇ ਨਾਮ ਜਪਦੇ ਆ ਤੇ ਕਹਿੰਦੇ ਹੁੰਦੇ ਸੰਗਤ ਦੇ ਵਿੱਚ ਪਤਾ ਨਹੀਂ ਕਿਹੜੀ ਰੰਗੀ ਹੋਈ ਰੂਹ ਬੈਠੀ ਹੋਵੇ, ਕਿਹੜੀ ਨੇਕ ਰੂਹ ਬੈਠੀ ਹੋਵੇ ਜਿਹਦੇ ਕਰਕੇ ਸਾਰੀ ਸੰਗਤ ਦਾ ਹੀ ਭਲਾ ਹੋ ਜਾਵੇ। ਸਤਿਗੁਰ ਸੱਚੇ ਪਾਤਸ਼ਾਹ ਜਦੋਂ ਕਿਰਪਾ ਕਰਦੇ ਆ ਫਿਰ ਪੂਰੀ ਸੰਗਤ ਤੇ ਕਰਦੇ ਆ, ਇਹ ਨਹੀਂ ਦੇਖਦੇ ਵੀ ਕਿਹਨੂੰ ਕੀ ਦੇਣਾ ਹੈ, ਸਾਰਿਆਂ ਦੀ ਝੋਲੀ ਭਰ ਦਿੰਦੇ ਨੇ। ਸੋ ਸੰਗਤ ਦੇ ਵਿੱਚ ਸੋ ਸੰਗਤ ਬਹੁਤ ਵੱਡੇ ਕਰਮਾਂ ਦੇ ਨਾਲ ਮਿਲਦੀ ਆ ਤੇ ਸੰਗਤ ਦੀ ਸੇਵਾ ਵੀ ਵੱਡੇ ਕਰਮਾਂ ਨਾਲ ਮਿਲਦੀ ਆ। ਗੁਰੂ ਘਰੇ ਜਾ ਕੇ ਸੰਗਤ ਦੇ ਜੂਠੇ ਬਰਤਨ ਧੋਣੇ, ਸੰਗਤ ਦੇ ਜੋੜੇ ਝਾੜਨੇ, ਸੰਗਤ ਦੇ ਲਈ ਲੰਗਰ ਦੀ ਸੇਵਾ ਕਰਨੀ, ਇਹ ਬੜੇ ਵੱਡੇ ਭਾਗਾਂ ਨਾਲ ਸੇਵਾ ਮਿਲਦੀ ਆ। ਜੇ ਮਿਲੇ ਤਾਂ ਗੁਰੂ ਗੁਰੂ ਕਰਦਿਆਂ ਕਰਨੀ ਚਾਹੀਦੀ ਹੈ, ਗੁਰੂ ਦਾ ਸ਼ੁਕਰਾਨਾ ਕਰਨਾ ਚਾਹੀਦਾ ਕਿ ਮਾਲਕਾ ਸ਼ੁਕਰ ਆ ਮੈਨੂੰ ਇਹ ਸੇਵਾ ਬਖਸ਼ੀ। ਸੋ ਮਹਾਂਪੁਰਖ ਜੀ ਕਹਿੰਦੇ ਸਵੇਰੇ ਤਿੰਨ ਵਜੇ ਤੋਂ ਲੈ ਕੇ ਛੇ ਵਜੇ ਤੱਕ ਨੇਕ ਕਮਾਈ ਇਕੱਠੀ ਕਰ ਲਓ, ਫਿਰ ਬਾਕੀ ਦਿਨ ਦੇ ਵਿੱਚ ਜਿੰਨੇ ਮਰਜ਼ੀ ਕੰਮ ਧੰਦੇ ਕਰੀ ਜਾਇਓ, ਤੁਹਾਡੇ ਹਰ ਕੰਮ ਦੇ ਵਿੱਚ ਬਰਕਤ ਪੈਣੀ ਹੀ ਪੈਣੀ ਹੈ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਦੀ ਜਾਣਕਾਰੀ ਚੰਗੀ ਲੱਗੀ ਆ ਤਾਂ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਪਰ ਜੇਕਰ ਸਾਖੀ ਸੁਣਾਉਂਦਿਆਂ ਤੋਂ ਕਿਸੇ ਪ੍ਰਕਾਰ ਦੀ ਕੋਈ ਵੀ ਭੁੱਲ ਹੋ ਗਈ ਹੋਵੇ, ਕਿਉਂਕਿ ਅਣਜਾਣ ਬੱਚੇ ਆ, ਬਹੁਤ ਭੁੱਲਾਂ ਹੋ ਜਾਂਦੀਆਂ ਨੇ, ਤਾਂ ਗੁਰੂ ਸਾਹਿਬ ਜੀ, ਗੁਰੂ ਸਾਹਿਬ ਜੀ ਦੀ ਪਿਆਰੀ ਸੰਗਤ ਜੀ ਬਖਸ਼ ਲੈਣਾ।